ਦਲਜੀਤ ਸਿੰਘ ਜੀ, ਜਿੱਦਾਂ ਕਿ ਆਪਾਂ ਪਿਛਲੇ ਪ੍ਰੋਗਰਾਮ ਵਿੱਚ ਗੱਲਬਾਤ ਕੀਤੀ ਸੀਗੀ ਜੋ ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਦੇ ਟਵੀਟ ਦੇ ਉੱਤੇ ਉਹਨਾਂ ਨੇ ਜੋ ਬਿਆਨ ਦਿੱਤਾ ਸੀਗਾ, ਜਿਸ ਦੇ ਉੱਤੇ ਪੂਰੀ ਦੁਨੀਆ ਦੇ ਮਾਹਰਾਂ ਦੇ ਵੱਲੋਂ ਆਪਣੀ ਕਈ ਤਰ੍ਹਾਂ ਦੇ ਵਿਚਾਰ ਦਿੱਤੇ ਗਏ ਸੀਗੇ। ਪੁਤਿਨ ਨੇ ਉਸ ਬਿਆਨ ਵਿੱਚ ਕਿਹਾ ਸੀਗਾ ਕਿ ਚੀਨ ਜਾਂ ਭਾਰਤ ਵਿੱਚੋਂ ਜੇ ਕੋਈ ਵੀ ਆਗੂ ਜੇ ਝੁਕ ਜਾਂਦਾ ਹੈ ਤਾਂ ਉਹਨਾਂ ਦਾ ਰਾਜਨੀਤਿਕ ਅੰਤ ਹੋ ਜਾਵੇਗਾ। ਉਹ ਉਸਦੇ ਇਸ ਪੱਖ ਤੇ ਵੀ ਆਪਾਂ ਗੱਲਬਾਤ ਕਰੀਏ, ਪਰ ਉਸ ਦੇ ਵਿੱਚ ਇੱਕ ਹੋਰ ਨਵੀਂ ਕੜੀ ਜੁੜ ਜਾਂਦੀ ਹੈ। ਹੁਣ ਫੇਰ ਤੋਂ US president Donald Trump ਦੇ ਵੱਲੋਂ ਇੱਕ ਫੇਰ ਸਟੇਟਮੈਂਟ ਦਿੱਤੀ ਜਾਂਦੀ ਹੈ, ਆਪਣਾ ਇੱਕ ਟਵੀਟ ਕੀਤਾ ਜਾਂਦਾ ਹੈ ਕਿ India and US are close friend and natural partners, ਜਿਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਵੱਲੋਂ ਵੀ ਉਹਨਾਂ ਦੇ ਟਵੀਟ ਦੇ ਉੱਤੇ ਆਪਣੀ ਪੋਸਟ ਪਾਈ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਵੀ ਇੱਕ ਪੋਜ਼ਿਟਿਵ ਜੋ ਕਹਿ ਲਓ ਕਿ ਆਪਣਾ ਰਵੱਈਆ ਹੈ ਉਹ US ਦੇ ਤਰਫ ਰੱਖਿਆ ਜਾਂਦਾ ਹੈ। ਉਰੇ ਮੈਂ ਤੋਂ ਜਾਣਨਾ ਚਾਹਾਂਗਾ ਕਿ ਇੱਕ ਤਰਫ ਹੁਣ ਦੁਬਾਰਾ ਜੋ ਗੱਲਬਾਤ ਹੋ ਰਹੀ ਹੈ ਹਨਾ ਟਰੰਪ ਦੇ ਵਿੱਚ ਅਤੇ ਮੋਦੀ ਦੇ ਵਿੱਚ, ਉੱਥੇ ਹੁਣ ਦੋਨਾਂ ਦੇ ਵੱਲੋਂ ਹੀ ਆਪਣਾ ਕਹਿ ਲਓ ਕਿ ਨਰਮ ਰੁਖ ਰੱਖਿਆ ਜਾ ਰਿਹਾ, ਪਰ ਪਿੱਛੇ ਇੱਕ ਵੱਡੀ ਜੋ ਇੱਕ ਜਿਸ ਦੇ ਉੱਤੇ ਮਾਹਿਰਾਂ ਨੂੰ ਗੱਲਬਾਤ ਕੀਤੀ ਗਈ ਹੈ, ਉਹ ਪੁਤਿਨ ਦੀ ਸਟੇਟਮੈਂਟ ਹੈ ਕਿ ਜੇ ਹੁਣ ਦੋਨਾਂ ਦੇਸ਼ਾਂ ਵਿੱਚੋਂ ਚੀਨ ਤੇ ਭਾਰਤ ਜੋ ਕੋਈ ਝੁਕ ਜਾਂਦਾ ਤਾਂ ਉਹਨਾਂ ਦਾ ਰਾਜਨੀਤਿਕ ਅੰਤ ਹੋ ਜਾਵੇਗਾ। ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ ਜੀ?
ਬਿਲਕੁਲ ਬਿਲਕੁਲ। ਟਵੀਟ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ, ਡੋਨਲਡ ਟਰੰਪ ਹੋਰਾਂ ਦਾ ਟਵੀਟ ਜਿਹੜਾ ਹੈਗਾ ਉਹ ਲੇਟੈਸਟ ਹੀ ਹੈ। ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਕੁਝ ਵੀਕਸ ਦੇ ਵਿੱਚ ਉਹ ਦੁਬਾਰਾ ਆਪਣੇ ਗੁੱਡ ਫਰੈਂਡ ਮੋਦੀ ਦੇ ਨਾਲ ਮਿਲਣਗੇ ਤੇ ਜਿਸ ਤੋਂ ਬਾਅਦ ਟ੍ਰੇਡ ਜਿਹੜੀ ਹੈਗੀ ਹੈ, ਜਿਹੜੀ ਟ੍ਰੇਡ ਡੀਲ ਹੈ, ਉਹਦੇ ਬਾਰੇ ਗੱਲਬਾਤ ਹੋਏਗੀ। ਹੋਪਫੁਲੀ ਸਾਰਾ ਕੁਝ ਵਧੀਆ ਹੋ ਜਾਏਗਾ ਤੇ ਸਾਡੇ ਸਬੰਧ ਜਿਹੜੇ ਨੇ ਉਹ ਫਿਊਚਰ ਦੇ ਵਿੱਚ ਹੋਰ ਵੀ ਵਧੀਆ ਹੋਣਗੇ। ਸੋ ਜਿਹਨੂੰ ਰੀਟਵੀਟ ਕੀਤਾ ਕਹਿ ਲਓ ਜਾਂ ਫਿਰ ਨਰਿੰਦਰ ਮੋਦੀ ਹੋਰਾਂ ਨੇ ਸਕਰੀਨਸ਼ਾਟ ਲੈ ਕੇ ਤੇ ਉਹ ਕਿਹਾ ਕਿ ਬਿਲਕੁਲ ਅਸੀਂ welcome ਕਰਦੇ ਹਾਂ ਦੁਬਾਰਾ US ਦੇ ਨਾਲ ਗੱਲਬਾਤ ਕਰਨ ਦਾ। ਸੋ ਹੁਣ ਇਹਦੇ ਵਿੱਚ ਇਹ ਗੱਲਾਂ ਹੈ ਕਿ ਇੱਕ ਪਾਸੇ ਤਾਂ ਡੋਨਲਡ ਟਰੰਪ ਹੋਰੀ, ਹਜੇ ਆਪਾਂ ਇਹ ਕਹੀਏ ਵੀ 12 ਘੰਟੇ ਪਹਿਲਾਂ ਦੀ ਗੱਲ ਹੈ ਕਿ ਜਦੋਂ ਉਹ ਕਹਿ ਰਹੇ ਨੇ ਕਿ ਮੈਂ ਉਹਨਾਂ ਦੇਸ਼ਾਂ ਦੇ ਉੱਤੇ ਸੈਕੰਡਰੀ ਸੈਂਕਸ਼ਨਸ ਲਾਉਣ ਜਾ ਰਿਹਾ ਜਿਹੜੇ ਰਸ਼ੀਆ ਤੋਂ ਆਇਲ ਬਾਏ ਕਰ ਰਹੇ ਨੇ। ਸੋ ਹੁਣ ਆਇਲ ਦਾ ਸਭ ਤੋਂ ਵੱਡਾ ਇੰਪੋਰਟਰ ਜਿਹੜਾ ਹੈ ਨਾ ਰਸ਼ੀਆ ਦਾ, ਉਹ ਇੰਡੀਆ। ਸੋ ਇਸ਼ਾਰਾ ਕਿੱਧਰ ਹੈ? ਹੁਣ ਦੇਖੋ, ਹਾਲਾਤ ਮਤਲਬ ਕਿ ਇਸ ਤਰ੍ਹਾਂ ਦੇ ਨੇ ਕਿ ਡੋਨਲਡ ਟਰੰਪ ਹੋਰੀ ਜਿਹੜੇ ਨੇ ਉਹ ਹਰ ਰੋਜ਼ ਆਪਣੇ ਬਿਆਨ ਚੇਂਜ ਕਰਦੇ ਨੇ, ਬਦਲਦੇ ਨੇ। ਪਰ ਇੱਕ ਗੱਲ ਵੇਖਣੀ ਪੈਣੀ ਹੈ ਵੀ ਜਿਸ ਜਿਸ ਵੇਲੇ ਦੇ ਲੈ ਕੇ ਡੋਨਲਡ ਟਰੰਪ ਹੋਰੀ ਅਮਰੀਕਾ ਦੇ ਰਾਸ਼ਟਰਪਤੀ ਬਣੇ ਆ ਤੇ ਦਿਨ ਬਾ ਦਿਨ ਭਾਰਤ ਦੇ ਨਾਲ ਉਹਨਾਂ ਦੀ ਦੂਰੀ ਜਿਹੜੀ ਆ ਉਹ ਪੈਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਤੁਸੀਂ ਇਹ ਦੇਖੋ ਵੀ ਜਦੋਂ ਡੋਨਲਡ ਟਰੰਪ ਹੋਰੀ ਅਜੇ ਚੋਣਾਂ ਦੇ ਵਿੱਚ ਸੀ, ਯਾਨੀ ਕਿ ਅਜੇ ਜਿੱਤੇ ਨਹੀਂ ਸੀ, ਤਾਂ ਉਸ ਵੇਲੇ ਭਾਰਤ ਦੇ ਵਿੱਚ ਇਹ ਗੱਲਾਂ ਚੱਲਦੀਆਂ ਸੀ ਕਿ ਜਿਹੜੇ ਰਿਲੇਸ਼ਨ ਖਰਾਬ ਹੋ ਰਹੇ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਕਰਕੇ ਭਾਰਤ ਤੇ ਅਮਰੀਕਾ ਦੇ, ਉਹ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਠੀਕ ਹੋ ਜਾਣਗੇ। ਸੋ ਠੀਕ ਕੀ ਹੋਣੇ ਸੀ? ਹਰ ਵਾਰ ਜਦੋਂ ਵੀ ਜਿਹੜੇ ਡੋਨਲਡ ਟਰੰਪ ਨੇ ਉਹ ਭਾਰਤ ਬਾਰੇ ਬਿਆਨ ਦਿੰਦੇ ਆ, ਉਹ ਇੱਥੋਂ ਤੱਕ ਕਹਿ ਦਿੰਦੇ ਆ ਕਿ Modi is my good friend, ਤੇ ਪਰ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਟੈਰਿਫ ਕਿੰਗ ਕਹਿ ਦਿੰਦੇ ਆ। ਫਿਰ ਉਹਨਾਂ ਦੇ ਜਿਹੜੇ ਹੋਰ ਪੀਟਰ ਨਵਾਰੋ ਵਰਗੇ ਜਿਹੜੇ ਵੱਡੇ ਅਫੀਸ਼ੀਅਲਸ ਹੈਗੇ ਆ, ਉਹ ਕਹਿ ਦਿੰਦੇ ਮਹਾਰਾਜਾ ਟੈਕਸ ਜਿਹੜਾ ਹੈਗਾ ਉਹ ਲਾਉਂਦਾ। ਸੋ ਫਿਰ ਉਹ ਕਹਿ ਦਿੰਦੇ ਵੀ ਬ੍ਰਾਹਮਣਸ ਜਿਹੜੇ ਨੇ ਉਹ ਖਾ ਰਹੇ ਨੇ। ਸੋ ਇਹ ਸਾਰੇ ਜਿਹੜੇ ਕਿਤੇ ਨਾ ਕਿਤੇ ਇੱਕ ਪਾਸਿਓਂ ਬਿਆਨ ਆਉਣੇ, ਫਿਰ ਇੱਕ ਹੋਰ ਗੁੰਥਰ ਜਿਹੜੇ ਕਿ ਨਾਟੋ ਕਮੇਟੀ ਦੇ ਆਸਟਰੀਆ ਤੋਂ ਚੇਅਰਮੈਨ ਨੇ, ਉਹਨਾਂ ਦੇ ਜਿਹੜੇ ਬਿਆਨ ਆਉਣੇ ਇੰਡੀਆ ਦੇ ਖਿਲਾਫ, ਫਿਰ ਇਹ ਸਾਰਾ ਕੁਝ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਇੱਕ ਮਾਹੌਲ ਜਿਹੜਾ ਹੈਗਾ ਉਹ ਭਾਰਤ ਦੇ ਖਿਲਾਫ ਹੀ ਬਣ ਰਿਹਾ। ਪਰ ਜਿਹੜੀ ਆਹ ਗੱਲ ਹੋਈ ਹੈ ਇਹਦੇ ਵਿੱਚ ਹੁਣ ਜੇ ਮੰਨ ਲਓ ਡੋਨਾਲਡ ਟਰੰਪ ਹੋਰੀ ਉਹਨਾਂ ਨੂੰ ਮਿਲਦੇ ਨੇ ਨਰਿੰਦਰ ਮੋਦੀ ਹੋਰਾਂ ਨੂੰ, ਸੋ ਨਰਿੰਦਰ ਮੋਦੀ ਹੋਰੀ ਜੇ ਹੱਥ ਖੜੇ ਕਰ ਦਿੰਦੇ ਆ ਵੀ ਠੀਕ ਹੈ, 0% ਤੇ ਵੀ ਤੁਸੀਂ ਸਾਡੇ ਨਾਲ ਡੀਲ ਕਰੋ ਤੇ ਆਪਣਾ ਜਿਹੜਾ ਹੈਗਾ ਸਾਡਾ ਮਤਲਬ ਕਿ ਖਹਿੜਾ ਛੱਡੋ। ਸੋ ਜੇ ਇਦਾਂ ਹੋ ਜਾਂਦਾ ਤੇ ਫਿਰ ਜਿਹੜੀ ਪਿਛਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਚਾਈਨਾ ਵੱਲ ਵਧਾਏ ਗਏ ਹੱਥ, ਉਹਨਾਂ ਨਾਲ ਕੀਤੀਆਂ ਗਈਆਂ ਸੰਧੀਆਂ ਜਾਂ ਫਿਰ ਰਸ਼ੀਆ ਦੇ ਨਾਲ ਗੱਲਬਾਤ ਜਿਹੜੀ ਕੀਤੀ ਗਈ ਆ ਉਹ ਕਿੱਧਰ ਜਾਏਗੀ? ਸੋ ਫਿਰ ਮਤਲਬ ਕਿ ਰਸ਼ੀਆ ਤੇ ਚਾਈਨਾ ਇੱਕ ਆਪਣੇ ਐਗਰੈਸ਼ਨ ਦੇ ਨਾਲ ਭਾਰਤ ਦੇ ਖਿਲਾਫ ਹੋਣਗੇ, ਕਿਉਂਕਿ ਉਹਨਾਂ ਨੂੰ ਵੀ ਇਹ ਲੱਗਣਾ ਕਿ ਭਾਈ ਜਿਹੜਾ ਟਾਈਮ ਉਹ ਸੀ ਕਰੂਸ਼ੀਅਲ ਟਾਈਮ ਸੀਗਾ ਜਿਹਦੇ ਵਿੱਚ ਅਮਰੀਕਾ ਨੇ ਸਾਥ ਛੱਡ ਦਿੱਤਾ ਸੀ, ਉਹ ਸਾਡਾ ਸਾਥ ਲੱਭੀ ਗਏ ਤੇ ਇਧਰੋਂ ਫਿਰ ਸਾਨੂੰ ਬੇਵਕੂਫ ਬਣਾ ਕੇ ਦੁਬਾਰਾ ਉਹਨਾਂ ਦੀ ਗੋਦੀ ਦੇ ਵਿੱਚ ਜਾ ਕੇ ਬਹਿ ਗਏ ਆ। ਮੈਂ ਹਮੇਸ਼ਾ ਆਪਣੀਆਂ ਵੀਡੀਓਜ਼ ਦੇ ਵਿੱਚ ਇਹ ਗੱਲਾਂ ਕਰਦਾ ਆਇਆ ਕਿ ਇਸ ਵੇਲੇ ਭਾਰਤ ਜਿਹੜਾ ਹੈਗਾ ਉਹ ਫਸਿਆ ਪਿਆ, ਦੋਵੇਂ ਪਾਸੇ ਫਸਿਆ ਪਿਆ। ਧਿਰਾਂ ਦੋ ਨੇ, ਰੂਸ, ਚੀਨਾ ਤੇ ਅਮਰੀਕਾ, ਹੈ ਨਾ? ਮਤਲਬ ਕਿ ਇਹ ਇਹਨਾਂ ਦੀ ਇੱਕ ਧਿਰ ਹੋ ਗਈ ਤੇ ਅਮਰੀਕਾ ਦੀ ਵੈਸਟ ਦੀ ਧਿਰ ਇੱਕ ਹੋ ਗਈ। ਸੋ ਇਹ ਧਿਰਾਂ ਦੇ ਵਿੱਚ ਜਿਹੜਾ ਹੈਗਾ ਭਾਰਤ ਇਸ ਵੇਲੇ ਫਸ ਗਿਆ, ਬਹੁਤ ਦੇਰ ਚੱਲਦਾ ਰਿਹਾ। ਭਾਰਤ ਕਹਿੰਦਾ ਸੀ ਵੀ ਮੈਂ ਆਪਣੀ ਇਕਨੋਮੀ ਨੂੰ ਜਿਹੜਾ ਹੈਗਾ ਉੱਪਰ ਲੈ ਕੇ ਜਾਵਾਂ, ਇਧਰੋਂ ਵੀ ਲਈ ਜਾਵਾਂ, ਉਧਰੋਂ ਵੀ ਲਈ ਜਾਵਾਂ, ਪਰ ਉਹ ਗੱਲ ਬਣਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਡੋਨਲਡ ਟਰੰਪ ਬਿਜ਼ਨਸ ਮਾਈਂਡਡ ਬੰਦੇ ਨੇ। ਸੋ ਉਹ ਚਾਹੁੰਦੇ ਨੇ ਵੀ ਭਾਈ ਤੁਸੀਂ ਫਾਇਦਾ ਜਿਹੜਾ ਹੈਗਾ ਰਸ਼ੀਆ ਕੋਲ ਲੈ ਰਹੇ ਹੋ ਤੇ ਸਾਨੂੰ ਤੁਸੀਂ ਡਬਲ ਟੈਰਿਫ, ਮਹਿੰਗੇ ਟੈਰਿਫ ਲਾ ਕੇ ਸਮਾਨ ਜਿਹੜਾ ਸਾਨੂੰ ਵੇਚ ਰਹੇ ਹੋ। ਹੁਣ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਹੁਣ ਜਿਹੜੀ ਗੱਲ ਮੈਂ ਸਮਝਣ ਵਾਲੀ ਗੱਲ ਹੈਗੀ ਹੈ ਕਿ ਡੋਨਲਡ ਟਰੰਪ ਹੋਰਾਂ ਦੇ ਦਿਮਾਗ 'ਚ, ਜਾਂ ਕਿ ਇਦਾਂ ਕਹਿ ਲਈਏ ਵੀ ਅਮਰੀਕਾ ਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ। ਇੱਕ ਪਾਸੇ ਤਾਂ ਉਹ ਕਹਿੰਦਾ ਵੀ ਇਹ ਰਸ਼ੀਆ ਤੋਂ ਤੇਲ ਲੈਂਦਾ ਤੇ ਰਸ਼ੀਆ ਨੂੰ ਫਿਊਲ ਕਰਦਾ, ਉਹ ਜਿਹੜਾ ਹੈਗਾ ਪੈਸਾ ਉਹ ਯੂਕਰੇਨ ਜੰਗ ਤੇ ਵਰਤਦੇ ਨੇ, ਇਸ ਕਰਕੇ ਮਨੁੱਖਤਾ ਦਾ ਘਾਣ ਹੋ ਰਿਹਾ, ਇਸ ਕਰਕੇ ਅਸੀਂ ਭਾਰਤ ਦਾ ਵਿਰੋਧ ਕਰਦੇ ਹਾਂ, ਉਹਦੇ ਉੱਤੇ ਟੈਰਿਫ ਲਾਉਂਦੇ ਹਾਂ। ਸੋ ਹੁਣ ਵੀ ਭਾਰਤ ਕੰਟੀਨਿਊਸਲੀ ਇਹ ਬਿਆਨ ਦੇਣ ਦਾ ਆ ਰਿਹਾ ਕਿ ਅਸੀਂ ਰਸ਼ੀਆ ਤੋਂ ਕੰਟੀਨਿਊਸਲੀ ਤੇਲ ਲੈਂਦੇ ਰਵਾਂਗੇ, ਇਹ ਸਾਡੇ ਆਪਣੇ ਹਿੱਤਾਂ ਦੀ ਗੱਲ ਹੈਗੀ ਆ। ਸੋ ਭਾਰਤ ਜੇ ਤਾਂ ਇਹ ਕਹਿ ਗਿਆ ਹੋਵੇ ਵੀ ਇੱਥੋਂ ਬੰਦ ਕਰ ਦਿੰਨਾ ਮੈਂ, ਚਲੋ ਤੁਸੀਂ ਕਹਿ ਦਿੱਤਾ, ਫਿਰ ਤਾਂ ਟ੍ਰੇਡ ਡੀਲ ਬਣਦੀ ਹੈ ਵੀ ਕਰ ਲਓ। ਪਰ ਜੇ ਉਧਰ ਉਹ ਠੋਕ ਕੇ ਕਹਿ ਰਹੇ ਨੇ ਕਿ ਅਸੀਂ ਤੇਲ ਲੈਣਾ ਹੀ ਲੈਣਾ, ਵੀ ਸਾਡੇ ਹਿੱਤਾਂ ਦੇ ਵਿੱਚ ਆ ਇਹ, ਸਾਡੇ ਅੰਦਰਲੇ ਮਤਲਬ ਕਿ ਹਾਲਾਤ ਜਿਹੜੇ ਆ ਉਹ ਸਾਨੂੰ ਕਹਿੰਦੇ ਆ, ਜੋ ਸਿਸਟਮ ਹੈਗਾ ਵੀ ਅਸੀਂ ਤੇਲ ਲਈਏ। ਹੁਣ ਉਧਰੋਂ ਤਾਂ ਉਹਨਾਂ ਨੇ ਨਾ ਨਹੀਂ ਕੀਤੀ, ਇਧਰੋਂ ਟ੍ਰੇਡ ਡੀਲ ਕਿੱਦਾਂ ਹੋ ਜਾਊਗੀ? ਹੁਣ ਫਿਰ ਡੋਨਲਡ ਟਰੰਪ ਹੋਰੀ ਜਿਹੜੇ ਉਧਰ ਗੱਲ ਕਰਦੇ ਸੀ ਵੀ ਇਸ ਕਰਕੇ ਮੈਂ ਕਰ ਰਿਹਾ, ਤੇ ਉਹ ਗੱਲ ਤਾਂ ਉਦਾਂ ਚੱਲੀ ਜਾਂਦੀ ਆ, ਹੁਣ ਟ੍ਰੇਡ ਡੀਲ ਵਾਲੇ ਪਾਸੇ ਨੂੰ ਵੀ ਹੋ ਗਏ। ਸੋ ਇਹ ਕੁਝ ਵੀ ਹਜੇ ਤੱਕ ਕਹਿ ਲਈਏ ਵੀ ਕਲੀਅਰ ਕੱਟ ਨਹੀਂ ਆ ਰਿਹਾ ਸਾਹਮਣੇ ਵੀ ਉਹ ਚਾਹੁੰਦਾ ਕੀ ਹੈ, ਡੋਨਲਡ ਟਰੰਪ ਚਾਹੁੰਦਾ ਕੀ ਹੈ, ਅਮਰੀਕਾ ਚਾਹੁੰਦਾ ਕੀ ਹੈ, ਹੈਨਾ। ਇਹ ਚੀਜ਼ਾਂ ਹੌਲੀ ਹੌਲੀ ਸਾਹਮਣੇ ਆਉਣਗੀਆਂ, ਪਰ ਉਹ ਜ਼ਿਆਦਾ ਦੇਰ ਨਹੀਂ ਹੈ। 30 ਤੋਂ 60 ਦਿਨਾਂ ਦਾ ਸਮਾਂ ਜਿਹਦੇ ਵਿੱਚ ਬੜਾ ਕੁਝ ਕਲੀਅਰ ਹੋਣ ਵਾਲਾ, ਉਹਦੇ ਵਿੱਚ ਆਪਾਂ ਫਿਰ ਆਪਣੀ ਗੱਲਬਾਤ ਜਿਹੜੀ ਉਹ ਰੱਖ ਸਕਦੇ ਹਾਂ। ਪਰ ਸਿਚੁਏਸ਼ਨ ਇਹੀ ਹੈ, 12 ਘੰਟੇ ਪਹਿਲਾਂ ਕੁਝ ਕਿਹਾ ਜਾਂਦਾ, ਉਹ 12 ਘੰਟੇ ਬੀਤਣ ਤੋਂ ਬਾਅਦ ਕੁਝ ਹੋਰ ਕਹਿ ਦਿੱਤਾ ਜਾਂਦਾ। ਸੋ ਹੁਣ ਇਹ ਟ੍ਰੇਡ ਡੀਲ ਜਿਹੜੀ ਹੈ ਹੋਣੀ ਹੈ ਜਾਂ ਕਿੱਦਾਂ ਹੋਣੀ ਹੈ, ਆਉਂਦੇ ਦਿਨਾਂ 'ਚ ਦੇਖਾਂਗੇ। ਜੇ ਅਮਰੀਕਾ ਦੇ ਨਾਲ ਦੁਬਾਰਾ ਤੋਂ ਗੱਲਬਾਤ ਵੱਧ ਜਾਂਦੀ ਹੈ ਤੇ ਰਸ਼ੀਆ ਤੇ ਜਿਹੜਾ ਆਪਣੇ ਚੀਨ ਹੈਗਾ, ਉਧਰ ਫਿਰ ਕਿਤੇ ਨਾ ਕਿਤੇ ਅਗਰੈਸ਼ਨ ਜਿਹੜਾ ਹੈਗਾ ਉਹ ਭਾਰਤ ਦੇ ਖਿਲਾਫ ਵਧੇਗਾ ਤੇ ਉਧਰੋਂ ਉਹ ਤਾਂ ਬੈਠੇ ਹੀ ਕੰਢੇ ਦੇ ਉੱਤੇ ਹੋਇਆ ਚਾਈਨਾ, ਸੋ ਉਧਰੋਂ ਵੀ ਮਾਰ ਵੱਜਣੀ ਹੈ। ਇਹ ਸਾਰਾ ਕੁਝ ਕੰਪਲਿਕੇਟਡ ਹੋਇਆ ਪਿਆ ਜੇ। ਜੀ।
ਹਾਂ, ਜੈਸੇ ਇਹਦੇ ਨਾਲ ਮੇਰਾ ਅਗਲਾ ਤੁਹਾਨੂੰ ਸਵਾਲ ਹੈ ਕਿ ਜਿਵੇਂ ਹੁਣ ਕਿੰਨੇ ਸਾਲ ਹੋ ਗਏ ਨੇ, ਕਿੰਨਾ ਟਾਈਮ ਹੋ ਗਿਆ ਰਸ਼ੀਆ ਅਤੇ ਯੂਕਰੇਨ ਦੇ ਵਿਚਕਾਰ ਜੋ ਯੁੱਧ ਚੱਲਦਾ ਪਿਆ ਨਾ, ਪਰ ਉਰੇ ਸੋਚਣ ਦੀ ਗੱਲ ਹੈ ਕਿ ਹੁਣ ਵਿੱਚੋਂ ਵਿੱਚੋਂ ਦੀ ਥੋੜੇ ਜਿਹੇ ਉਬਾਲੇ ਯੂਕੇ ਮਾਰ ਜਾਂਦਾ, ਫਰਾਂਸ ਮਾਰ ਜਾਂਦਾ, ਥੋੜਾ ਨਾਟੋ ਮਾਰ ਜਾਂਦਾ ਹੈ ਨਾ।
ਜੀ
ਬਸ ਇੰਨੇ ਟਾਈਮ ਹੋ ਗਿਆ ਕਿ ਹਾਲੇ ਤੱਕ ਇਹ ਦੇਸ਼, ਹੱਦ ਤੱਕ ਇਹ ਦੇਸ਼ ਹੀ ਆਪਸ 'ਚ ਕਲੀਅਰ ਕਿਉਂ ਨਹੀਂ ਕਰ ਸਕੇ?
ਜੀ।
ਇੱਕ ਪਾਸੇ ਇਹ ਸਾਰੇ ਦੇਸ਼ ਮਿਲ ਕੇ ਫੋਰਸ ਕਰਦੇ ਨੇ ਅਮਰੀਕਾ ਨੂੰ ਕਿ ਜਾ ਕੇ ਗੱਲਬਾਤ ਰਾਹੀਂ ਇਸ ਯੁੱਧ ਨੂੰ ਰੋਕੋ, ਇਸ ਵਾਰ ਨੂੰ ਰੋਕੋ। ਜਦੋਂ ਰੋਕਣ ਦੀ ਹੁਣ ਰੋਕਣਗੇ ਤਾਂ ਸ਼ਰਤਾਂ ਤਾਂ ਬਣਨਗੀਆਂ ਬਣਨਗੀਆਂ। ਜਦੋਂ ਸ਼ਰਤਾਂ ਉੱਤੇ ਪੁਤਿਨ ਨਹੀਂ ਮੰਨਦਾ ਤਾਂ ਇਹ ਦੇਸ਼ ਫੇਰ ਠੰਡੇ ਹੋ ਕੇ ਬਹਿ ਜਾਂਦੇ ਨੇ ਥੋੜੇ ਟਾਈਮ ਵਾਸਤੇ, ਫੇਰ 2 ਸਾਲ ਤੋਂ ਬਾਅਦ ਫੇਰ ਖੜੇ ਹੋ ਜਾਂਦੇ ਨੇ, ਫੇਰ ਬੈਠ ਜਾਂਦੇ ਨੇ। ਇਹ ਤੁਸੀਂ ਕਿਵੇਂ ਦੇਖਦੇ ਹੋ ਕਿ ਚੱਲਦਾ ਕੀ ਪਿਆ ਇਹ ਸਾਰਾ ਕੁਝ?
ਦੇਖੋ, ਗੱਲ ਉਹੀ ਦੋ ਧਿਰਾਂ ਦੀ, ਇਹ ਵੈਸਟ ਵਾਲੀ ਧਿਰ ਹੈ ਤੇ ਇੱਕ ਇਹ ਧਿਰ ਹੋ ਗਈ। ਸੋ ਉਹ ਜਿਹੜੀ ਵੱਡੀ ਧਿਰ ਹੈ ਉਹ ਦੂਜੀ ਵੱਡੀ ਧਿਰ ਦੇ ਨਾਲ ਮੱਥਾ ਸਿੱਧੇ ਤੌਰ ਦੇ ਉੱਤੇ ਲਾਉਣਾ ਨਹੀਂ ਚਾਹੁੰਦੀ, ਕਿਉਂਕਿ ਉਹ ਕੀ ਹੈ, ਉਹ ਹੈਗੀ ਵਰਲਡ ਵਾਰ 3। ਕਿਤੇ ਨਾ ਕਿਤੇ ਅਵੋਇਡ ਤੇ ਕੀਤਾ ਜਾ ਰਿਹਾ ਵੀ ਇੱਧਰ ਨਾ ਕੰਮ ਵਧੇ। ਹੁਣ ਰਸ਼ੀਆ ਦੇ ਉੱਤੇ ਸਿੱਧਾ ਅਟੈਕ ਮਤਲਬ ਵਰਲਡ ਵਾਰ 3 ਹੈ, ਉਹ ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ, ਕਿਉਂਕਿ ਰਸ਼ੀਆ ਦੇ ਪਿੱਛੇ ਜਿਹੜੇ ਲੋਕ ਖੜਨਗੇ, ਜਿਹੜੇ ਮਾਫ ਕਰਨਾ ਜਿਹੜੇ ਦੇਸ਼ ਖੜਨਗੇ, ਸੋ ਉਹਦੇ ਨਾਲ ਫਿਰ ਕੀ ਬਣਨਾ, ਹਾਲਾਤ ਜਿਹੜੇ ਵਰਲਡ ਵਾਰ ਦੇ ਪੈਦਾ ਹੋ ਜਾਣੇ। ਚਾਈਨਾ ਇਹਨਾਂ ਦੇ ਹੱਕ 'ਚ ਆ ਜਾਊਗਾ, ਨਾਰਥ ਜਿਹੜਾ ਕੋਰੀਆ ਹੈ ਉਹ ਇਹਦੇ ਹੱਥ 'ਚ ਆ ਜਾਊਗਾ ਇਹਨਾਂ ਦੇ ਹੱਕ ਦੇ ਵਿੱਚ, ਦੂਜੇ ਪਾਸੇ ਵੈਸਟ ਜਿਹੜਾ ਹੈਗਾ ਉਹ ਇਕੱਠਾ ਹੋ ਜਾਊਗਾ। ਸੋ ਯੂਰਪ ਦੇ ਕੰਢੇ ਬੈਠਾ ਜਿਹੜਾ ਰਸ਼ੀਆ ਹੈਗਾ ਵੱਡੀ ਤਬਾਹੀ ਮਚਾ ਸਕਦਾ, ਨਿਊਕਲੀਅਰ ਪਾਵਰ ਉਹਦੇ ਕੋਲ ਹੈਗੀ ਆ, ਉਹ ਸਾਰੀ ਗੱਲਬਾਤ। ਇਸੇ ਕਰਕੇ ਇਹ ਦੇਸ਼ ਜਿਹੜੇ ਨੇ ਉਹ ਗਿੱਦੜ ਭਪਕੀਆਂ ਕਹਿ ਲਓ ਜਾਂ ਫਿਰ ਉਦਾਂ ਕਹਿ ਲਓ ਵੀ ਥੋੜਾ ਜਿਹਾ ਦਬਕਾ ਜਿਹਾ ਮਾਰ ਦਿੰਦੇ ਨੇ ਕਿ ਇਹਦੇ ਨਾਲ ਹੀ ਗੱਲ ਬਣ ਜਾਏ, ਪਰ ਰਸ਼ੀਆ ਜਿਹੜਾ ਉਹ ਦਿਨੋਂ ਦਿਨ ਜਿਹੜਾ ਹੋਰ ਅਗਰੈਸਿਵ ਹੁੰਦਾ ਜਾ ਰਿਹਾ। ਹੁਣ ਤਾਜ਼ਾ ਘਟਨਾਵਾਂ ਦੇ ਵਿੱਚ ਬੜੀ ਵੱਡੇ ਪੱਧਰ ਦੇ ਉੱਤੇ ਉਹਨੇ ਯੂਕਰੇਨ ਦੇ ਉੱਤੇ ਹਮਲੇ ਕੀਤੇ ਨੇ, ਜਿਹਦੇ ਵਿੱਚ ਮੌਤਾਂ ਵੀ ਹੋਈਆਂ ਨੇ, ਉਹਨਾਂ ਦੀ ਰਾਜਧਾਨੀ ਦੇ ਵਿੱਚ ਜਿਹੜੀਆਂ ਇਹ ਮਿਜ਼ਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ। ਸੋ ਉਹ ਟਲ ਨਹੀਂ ਰਿਹਾ, ਉਹ ਟਲ ਨਹੀਂ ਰਿਹਾ, ਮਤਲਬ ਕਿ ਉਹ ਚਾਹੁੰਦਾ ਕਿ ਮੇਰੀਆਂ ਸ਼ਰਤਾਂ ਦੇ ਥੱਲੇ ਜਿਹੜੀ ਇਹ ਡੀਲ ਹੋਵੇ, ਜੇਕਰ ਇਹ ਜੰਗ ਰੁਕਣੀ ਹੈ ਨਾ, ਸੀਜ਼ ਫਾਇਰ ਹੋਣਾ, ਉਹ ਮੇਰੀਆਂ ਸ਼ਰਤਾਂ ਦੇ ਥੱਲੇ ਹੋਵੇ। ਹੁਣ ਦੇਖੋ, ਡੋਨਲਡ ਟਰੰਪ ਵੀ ਪਿਛਲੇ ਦਿਨੀ ਪੁਤਿਨ ਨੂੰ ਮਿਲ ਕੇ ਆ ਗਏ ਆ, ਕੁਝ ਨਹੀਂ ਨਿਕਲਿਆ ਉਹਦੇ ਵਿੱਚੋਂ। ਜੇ ਨਿਕਲਿਆ ਹੁੰਦਾ ਤੇ ਡੋਨਲਡ ਟਰੰਪ ਜਿਵੇਂ ਬੜਬੋਲੇ ਨੇ, ਹਰ ਗੱਲ ਨੂੰ ਬੋਲਦੇ ਨੇ, ਜਿਵੇਂ ਉਹਨਾਂ ਨੇ ਪਾਕਿਸਤਾਨ ਤੇ ਭਾਰਤ ਦੀ ਜੰਗ ਬਾਰੇ ਕਿੰਨੀ ਵਾਰੀ ਕਹਿ ਦਿੱਤਾ ਆ ਕੇ ਕਿ ਮੈਂ ਰੁਕਵਾਈ ਆ। ਸੋ ਇਹ ਇਸ ਬਾਰੇ ਵੀ ਜੇ ਇਸ ਮੀਟਿੰਗ ਦੇ ਵਿੱਚ, ਪੁਤਿਨ ਦੇ ਨਾਲ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਿਆ ਹੁੰਦਾ ਨਾ, ਤਾਂ ਉਹ ਡੋਨਲਡ ਟਰੰਪ ਹੋਰਾਂ ਨੇ ਬਾਰ-ਬਾਰ ਇਹ ਗੱਲਾਂ ਕਰਨੀਆਂ ਸੀ, ਪਰ ਉਹ ਇੱਕ ਵੀ ਲਫ਼ਜ਼ ਜਿਹੜਾ ਇਹਦੇ ਉੱਤੇ ਨਹੀਂ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਮਤਲਬ ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਇਹਦਾ ਮਤਲਬ ਰਸ਼ੀਆ ਜਿਹੜਾ ਹੈਗਾ ਉਹ ਟਾਲਣਾ ਹੀ ਨਹੀਂ ਚਾਹੁੰਦਾ ਹਜੇ ਫਿਲਹਾਲ ਦੀ ਘੜੀ।
ਦਲਜੀਤ ਸਿੰਘ ਜੀ, ਇੱਕ ਵੱਡਾ ਪੁਆਇੰਟ ਹੈ ਜੋ ਮੈਂ ਨੋਟਿਸ ਕੀਤਾ ਹੈ, ਮੈਂ ਤੁਹਾਡੇ ਨਾਲ ਗੱਲ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹਾਂਗਾ ਕਿ ਜਦੋਂ ਹੁਣ ਰੀਸੈਂਟ ਮੀਟਿੰਗ ਹੋਈ ਹੈ ਟਰੰਪ ਦੀ ਅਤੇ ਪੁਤਿਨ ਦੀ, ਪੁਤਿਨ ਦੀ ਮੀਟਿੰਗ ਤੋਂ ਪਹਿਲਾਂ ਕੋਈ ਜ਼ਿਆਦਾ ਬਿਆਨ ਨਹੀਂ ਹੁੰਦੇ ਸੀਗੇ ਕੋਈ ਅਜਿਹੇ ਅਮਰੀਕਾ ਨੂੰ ਲੈ ਕੇ ਖਾਸ ਕਰ, ਅਜਿਹਾ ਕੁਝ ਵੀ ਨਹੀਂ ਹੁੰਦਾ ਸੀਗਾ। ਪਰ ਟਰੰਪ ਤੋਂ ਮੀਟਿੰਗ ਤੋਂ ਬਾਅਦ ਪੁਤਿਨ ਇੱਕਦਮ ਅਗਰੈਸਿਵ ਹੋਏ ਪਏ ਨੇ ਤੇ ਇੱਥੇ ਤੱਕ ਕਿ ਉਹ ਬੈਕ ਟੂ ਬੈਕ ਲਗਾਤਾਰ ਕਾਫੀ ਹਾਰਡ ਬਿਆਨ ਦੇ ਰਹੇ ਨੇ ਅਮਰੀਕਾ ਨੂੰ ਲੈ ਕੇ। ਕਿ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਮੀਟਿੰਗ ਤੋਂ ਪਹਿਲਾਂ ਟਰੰਪ ਬੜੇ ਗਰਮਜੋਸ਼ੀ ਨਾਲ ਬਿਆਨ ਦੇ ਰਹੇ ਸੀਗੇ, ਮੀਟਿੰਗ ਤੋਂ ਟਰੰਪ ਠੰਡੇ ਹੋ ਜਾਂਦੇ ਨੇ, ਹੁਣ ਮੀਟਿੰਗ ਖਤਮ ਹੋਣ ਤੋਂ ਬਾਅਦ ਜੋ ਪਹਿਲਾਂ ਪੁਤਿਨ ਠੰਡੇ ਸੀਗੇ, ਹੁਣ ਉਹ ਬੈਕ ਟੂ ਬੈਕ ਬਿਆਨ ਦੇ ਰਹੇ ਨੇ, ਕਾਫੀ ਵੱਡੇ ਬਿਆਨ ਦੇ ਰਹੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ?
ਇਹ ਮੇਰਾ ਖਿਆਲ ਹੈ ਵੀ ਜਦੋਂ ਡੋਨਲਡ ਟਰੰਪ ਹੋਰਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਨਾ ਕਿ ਸਾਡੀਆਂ ਪਣਡੁੱਬੀਆਂ ਜਿਹੜੀਆਂ ਨਿਊਕਲੀਅਰ ਪਾਵਰ ਦੇ ਨਾਲ ਲੈਸ ਨੇ, ਉਹ ਅਸੀਂ ਰਸ਼ੀਆ ਦੇ ਆਲੇ ਦੁਆਲੇ ਘੱਲ ਦਿੱਤੀਆਂ ਹੋਈਆਂ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪੁਤੀਨ ਹੋਰੀ ਜ਼ਿਆਦਾ ਜਿਹੜੇ ਐਗਰੈਸਿਵ ਹੋਏ ਹੋਏ ਨਜ਼ਰ ਆਏ ਆ, ਕਿਉਂਕਿ ਪੁਤੀਨ ਦਾ ਇਹ ਕਹਿਣਾ ਸੀ, ਉਹ ਤਾਂ ਕਹਿੰਦੇ ਵੀ ਆਪਾਂ ਤਾਂ ਰੱਖ ਕੇ ਬੈਠੇ ਹਾਂ, ਹੱਥਾਂ 'ਚ ਫੜੇ ਹੋਏ ਆ ਬੰਬ ਅਸੀਂ। ਉਹ ਤਾਂ ਇਸ ਤਰ੍ਹਾਂ ਦਾ ਹਾਲਾਤ ਮਤਲਬ ਕਿ ਦਰਸਾ ਦਿੰਦੇ ਨੇ ਹਨਾ, ਗੱਲਬਾਤ ਜਦੋਂ ਕਰਦੇ ਆ ਕਿ ਸਾਡੇ ਕੋਲ ਬਿਲਕੁਲ ਹੈਗੇ ਨੇ ਤੇ ਅਸੀਂ ਤਾਂ ਮਤਲਬ ਕਿ ਨਿਊਕਲੀਅਰ ਦੀ ਛੱਡੋ, ਸਾਨੂੰ ਧਮਕੀ ਨਾ ਦਿਓ, ਸਾਡੇ ਤੋਂ ਬਹੁਤ ਬੰਬ ਪਿਆ ਹੋਇਆ ਤੇ ਆਪਾਂ ਉਹ ਕਰ ਦਾਂਗੇ ਹਨਾ। ਇਹ ਉਸ ਵੇਲੇ ਅਗਰੈਸਿਵ ਜਿਹੜੇ ਹੋ ਚੁੱਕੇ ਨੇ। ਇਹਨਾਂ ਦੀ ਮੀਟਿੰਗ ਜ਼ਰੂਰ ਹੋਈ ਹੈ, ਉਹ ਬਸ ਇੱਕ ਰਵਾਇਤੀ ਜਿਹੀ ਕਹਿ ਲਓ ਵੀ ਗੱਲਬਾਤ ਹੋਈ ਹੈ, ਹੈਲੋ ਹਾਈ ਹੋਈ ਹੈ, ਕੀ ਬਣਨਾ ਕੀ ਨਹੀਂ ਬਣਨਾ, ਉਹ ਜ਼ਿਆਦਾ ਗੱਲਬਾਤ ਨਹੀਂ ਹੋਈ। ਸੋ ਮਤਲਬ ਕਹਿਣ ਦਾ ਭਈ ਡੋਨਲਡ ਟਰੰਪ ਜਿਹੜੇ ਨੇ ਉਹ ਬੇਸ਼ੱਕ ਉਹਨਾਂ ਨੇ ਇੱਕ ਆਪਣੀ ਛਵੀ ਜ਼ਰੂਰ ਬਣਾਈ ਹੋਈ ਆ ਵੀ ਇੱਕ ਬੜਾ ਸਟਰੋਂਗ, ਇੱਕ ਹਾਰਡ ਬੰਦਾ ਹੈਗਾ ਜਿਹੜਾ ਬੜਾ ਕੁਝ ਕਰ ਸਕਦਾ ਹੈ ਹਨਾ, ਮਤਲਬ ਕਿ ਦੁਨੀਆ ਨੂੰ ਇੱਧਰ ਉੱਧਰ ਕਰ ਸਕਦਾ, ਪਰ ਕਿਤੇ ਨਾ ਕਿਤੇ ਸੋਚ ਤਾਂ ਕੰਮ ਤਾਂ ਉਹਦੇ ਪਿੱਛੇ ਵੀ ਡੀਪ ਸਟੇਟ ਕਰਦੀ ਹੈ ਨਾ। ਅਮਰੀਕਾ ਦੀਆਂ ਏਜੰਸੀਜ਼ ਜਿਹੜੀਆਂ ਨੇ ਉਹਨਾਂ ਤੋਂ ਬਿਨਾਂ ਪੁੱਛਿਆਂ ਡੋਨਲਡ ਟਰੰਪ ਹੁਣੀ ਜੰਗ ਥੋੜੀ ਲਾ ਦੇਣਗੇ। ਸੋ ਉਹਨਾਂ ਦੇ ਕਹਿਣ ਦੇ ਨਾਲ, ਸਲਾਹ ਤੋਂ ਬਾਅਦ ਹੀ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਹੋਣਾ, ਕੋਈ ਵੀ ਹੋਣਾ। ਸੋ ਉਹ ਕਹਿੰਦੇ ਹੋਣਗੇ, ਗੱਲ ਹੁੰਦੀ ਹੋਣੀ ਹੈ ਵੀ ਇਹ ਰਸ਼ੀਆ ਦੇ ਉੱਤੇ ਸਿੱਧਾ ਅਟੈਕ ਜਿਹੜਾ ਹੈ ਉਹ ਹੈਗਾ ਵਰਲਡ ਵਾਰ 3 ਨੂੰ ਸੱਦਾ, ਜਿਹਦੇ ਨਾਲ ਪੂਰੀ ਦੁਨੀਆ ਜਿਹੜੀ ਹੈ ਉਹ ਬਹੁਤ ਵੱਡੀ ਕ੍ਰਾਈਸਿਸ ਦੇ ਵਿੱਚ ਪੈ ਜਾਊਗੀ, ਮੌਤਾਂ ਵੀ ਹੋਣਗੀਆਂ, ਇਕਨੋਮਿਕਲੀ ਵੀ ਸਾਰੇ ਦੇਸ਼ਾਂ ਦਾ ਜਿਹੜਾ ਡਾਊਨਫਾਲ ਹੋ ਜਾਏਗਾ, ਉਸ ਤੋਂ ਬਾਅਦ ਬਿਮਾਰੀਆਂ ਜੋ ਵੀ ਜੋ ਕਹਿ ਲਓ ਤੁਸੀਂ ਜਿੰਨਾ ਵੀ, ਕਿਉਂਕਿ ਇਸ ਵਾਰ ਤਾਂ ਨਿਊਕਲੀਅਰ ਜਿਹੜੇ ਹੈਗੀਆਂ ਪਾਵਰਸ ਜਿਹੜੀਆਂ ਜਦੋਂ ਆ ਗਈਆਂ ਜੰਗ 'ਚ, ਤਾਂ ਫਿਰ ਤਾਂ ਉਹਦਾ ਖਿਲਾਰਾ ਹੀ ਬਹੁਤ ਪੈਣਾ ਨਾ।
ਦਲਜੀਤ ਸਿੰਘ, ਤੁਹਾਡੀ ਜਿੱਥੇ ਗੱਲ ਖਤਮ ਹੋਈ ਹੈ ਕਿ ਦੋਨੋਂ ਦੇਸ਼ ਆਹਮਣੇ ਸਾਹਮਣੇ ਹੋ ਜਾਣ, ਇਹ ਤਾਂ ਦੇਖੋ ਦੁਨੀਆ ਦੇ ਹਰ ਬੰਦੇ ਨੂੰ ਪਤਾ ਹੀ ਹੈ ਜੋ ਜੀਓਪੋਲਿਟਿਕਸ ਸਮਝ ਰੱਖਦਾ ਹੈ ਕਿ ਰਸ਼ੀਆ ਤੇ ਅਮਰੀਕਾ ਦਾ ਆਹਮਣੇ ਸਾਹਮਣੇ ਹੋ ਜਾਣਾ, ਇਹ ਵਾਰ 'ਚ ਉਤਰ ਜਾਣਾ, ਇਹ ਕੋਈ ਛੋਟੀ ਗੱਲ ਨਹੀਂ। ਇਹ ਤਾਂ ਕਹਿ ਲਓ ਕਿ ਪੂਰੇ ਦੇ ਪੂਰੇ ਯੂਰਪ ਨੂੰ ਛੱਡੋ, ਇੱਕ ਯੂਕਰੇਨ ਛੱਡੋ, ਪੂਰੇ ਅਮਰੀਕਾ ਨੂੰ, ਪੂਰੇ ਰਸ਼ੀਆ ਨੂੰ, ਪੂਰੇ ਸਾਊਥ ਵੈਸਟ ਸਭ ਨੂੰ ਉਡਾ ਦੇਣਗੇ। ਇਹ ਇੰਨੀ ਤਾਕਤ ਰੱਖਦੇ ਨੇ ਦੇਸ਼ ਆਪਣੇ ਵਿੱਚ, ਜੇ ਆਪਣੇ ਤੋਂ ਬਾਹਰ ਹੋ ਜਾਣ ਇਹ, ਇਹਨਾਂ ਨੂੰ ਕਾਬੂ ਕਰਨਾ ਸੌਖਾ ਨਹੀਂ ਹੈ। ਉਹ ਗੱਲ ਕਿੱਥੇ ਮੁੱਕ ਗਈ, ਉੱਥੇ ਆਪਾਂ ਨਾ ਹੀ ਜਾਈਏ। ਆਪਾਂ ਨਾ ਪਿਛਲੇ ਪ੍ਰੋਗਰਾਮਾਂ 'ਚ ਜਦੋਂ ਟਰੰਪ ਨਵੇਂ ਨਵੇਂ ਆਏ ਸੀ, ਉੱਥੇ ਗੱਲਬਾਤ ਕੀਤੀ ਸੀਗੀ। ਟਰੰਪ ਨੇ ਉਦੋਂ ਪੂਰਾ ਜ਼ੋਰ ਪਾਇਆ ਸੀਗਾ ਯੂਰਪ ਦੇ ਉੱਤੇ, ਯੂਕਰੇਨ ਦੇ ਉੱਤੇ ਕਿ ਹੁਣ ਆਪਾਂ ਸਮਝੌਤਾ ਕਰ ਲਈਏ ਪੁਤਿਨ ਦੇ ਨਾਲ, ਆਪਾਂ ਜੰਗ ਨੂੰ ਰੋਕ ਦਈਏ। ਤੁਹਾਨੂੰ ਲੱਗਦਾ ਨਹੀਂ ਕਿ ਟਰੰਪ ਦੇ ਵੱਲੋਂ ਜੋ ਗੱਲ ਕੀਤੀ ਗਈ ਸੀ ਉਸ ਦਾ ਵਿਰੋਧ ਯੂਰਪ ਦੇ ਵਿੱਚ ਹੋਇਆ ਸੀ? ਪੂਰਾ ਯੂਰਪ ਅਤੇ ਯੂਕਰੇਨ ਇਸ ਦੇ ਖਿਲਾਫ ਹੋ ਗਿਆ ਸੀਗਾ ਕਿ ਸ਼ਰਤਾਂ ਸਾਡੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ, ਸਾਡਾ ਨੁਕਸਾਨ ਜ਼ਿਆਦਾ ਹੋਇਆ।
ਪਰ ਹੁਣ ਗੱਲਬਾਤ ਤਾਂ ਜੇ ਆਪਾਂ ਦੇਖੀਏ ਤੇ ਜੋ ਟਰੰਪ ਨੇ ਉਦੋਂ ਗੱਲ ਕੀਤੀ ਸੀਗੀ, ਗੱਲ ਤਾਂ ਘੁਮਾ ਫਿਰਾ ਕੇ ਉੱਥੇ ਹੀ ਮੁੱਕਣੀ ਹੈ ਨਾ, ਜੋ ਟਰੰਪ ਨੇ ਉਦੋਂ ਗੱਲ ਕੀਤੀ ਸੀਗੀ, ਜਿਸ ਤਰੀਕੇ ਨਾਲ ਹੁਣ ਰਸ਼ੀਆ ਅੜਿਆ ਹੋਇਆ।
ਹਾਂਜੀ ਹਾਂਜੀ ਜੀ, ਬਿਲਕੁਲ ਬਿਲਕੁਲ। ਹੁਣ ਰਸ਼ੀਆ ਨੇ ਵਾਰ ਦੀ ਸ਼ੁਰੂਆਤ ਕੀਤੀ ਹੈ, ਠੀਕ ਹੈ। ਉਹਦੇ ਕਾਰਨ ਇਹ ਸੀ ਕਿ ਜਿਹੜਾ ਯੂਕਰੇਨ ਹੈ ਉਹ ਨਾਟੋ ਦਾ ਹਿੱਸਾ ਬਣਨ ਜਾ ਰਿਹਾ ਸੀ, ਜੋ ਕਿ ਰਸ਼ੀਆ ਪਸੰਦ ਨਹੀਂ ਕਰਦਾ। ਉਹ ਕਹਿੰਦਾ ਵੀ ਮੇਰੇ ਗਵਾਂਢ ਦੇ ਵਿੱਚ ਆ ਕੇ ਬਾਰਡਰ ਨਾਲ ਲੱਗਦਾ ਹੋਵੇ ਤੇ ਨਾਟੋ ਬਹਿ ਜਾਵੇ, ਮੈਂ ਬਿਲਕੁਲ ਨਹੀਂ ਚਾਹੂੰਗਾ। ਤੇ ਕੁਝ ਇਲਾਕੇ ਵੀ ਸੀ ਜਿਹੜੇ ਯੂਕਰੇਨ ਦੇ ਵਿੱਚ ਨੇ, ਉਹ ਰਸ਼ੀਆ ਕਲੇਮ ਕਰਦਾ ਕਿ ਉਹ ਮੇਰੇ ਨੇ। ਸੋ ਇਹ ਸਾਰੇ ਕਾਸੇ ਨੂੰ ਵੇਖ ਕੇ ਉਹਨੇ ਯੂਕਰੇਨ ਦੇ ਉੱਤੇ ਜਿਹੜੀ ਹੈਗੀ ਆ ਆਪਣੀ ਵਾਰ ਸ਼ੁਰੂ ਕੀਤੀ ਹੈ। ਤੇ ਹੁਣ ਸ਼ਰਤਾਂ ਜਿਹੜੀਆਂ ਨੇ ਉਹ ਰਸ਼ੀਆ ਕਹਿੰਦਾ ਕਿ ਮੇਰੀਆਂ ਹੀ ਮੰਨੋ, ਹੈਨਾ। ਹੁਣ ਦੂਸਰੇ ਪਾਸੇ ਜਦੋਂ ਆਪਾਂ ਗੱਲ ਯੂਕਰੇਨ ਦੀ ਕਰਦੇ ਹਾਂ ਤੇ ਯੂਕਰੇਨ ਦੀ ਵੀ ਤਬਾਹੀ ਬਹੁਤ ਹੋ ਚੁੱਕੀ ਹੈ ਨਾ, ਬਹੁਤ ਕੁਝ ਇਲਾਕੇ ਐਸੇ ਨੇ ਜਿਹੜੇ ਰਸ਼ੀਆ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਹੋਏ ਆ ਆਲਰੇਡੀ। ਸੋ ਮਤਲਬ ਇਹ ਹੈ ਵੀ ਇਹ ਹੁਣ ਯੂਕਰੇਨ ਕਹਿੰਦਾ ਜਾਂ ਯੂਰਪ ਯੂਨੀਅਨ ਕਹਿੰਦੀ ਆ ਕਿ ਜਿਹੜੇ ਇਲਾਕੇ ਦੱਬੇ ਨੇ ਰਸ਼ੀਆ ਨੇ ਉਹ ਵੀ ਛੱਡੇ ਤੇ ਸਾਡੀਆਂ ਸ਼ਰਤਾਂ ਦੇ ਉੱਤੇ ਜਿਹੜੀ ਇਹ ਲੜਾਈ ਖਤਮ ਹੋਵੇ। ਪਰ ਰਸ਼ੀਆ ਕਹਿੰਦਾ ਇਹ ਇਲਾਕੇ ਵੀ ਮੈਨੂੰ ਚਾਹੀਦੇ ਆ, ਉਸ ਤੋਂ ਬਾਅਦ ਨਾਟੋ ਦਾ ਹਿੱਸਾ ਵੀ ਤੂੰ ਨਹੀਂ ਬਣਨਾ, ਇਸ ਗੱਲ ਦੀ ਵੀ ਜਿਹੜੀ ਹੈ ਉਹ ਸ਼ੋਰਿਟੀ ਤੈਨੂੰ ਦੇਣੀ ਪੈਣੀ ਹੈ। ਮਤਲਬ ਦੋਨੇ ਪਾਸੇ ਰਵੱਈਆ ਸਖਤ ਹੈਗਾ, ਜੰਗ ਇਸੇ ਕਰਕੇ ਨਹੀਂ ਰੁਕ ਰਹੀ। ਹੁਣ 3 ਤੋਂ 3.5 ਸਾਲ ਮੈਨੂੰ ਲੱਗਦਾ ਵੀ ਜੰਗ ਦੇ ਹੋ ਗਏ, ਜੇ ਮੈਂ ਗਲਤ ਨਹੀਂ ਤਾਂ। ਉਹ ਕੰਟੀਨਿਊਸਲੀ ਚੱਲਦੀ ਆ ਰਹੀ ਹੈ ਤੇ ਇਹ ਉਸੇ ਸ਼ਰਤਾਂ ਦੇ ਉੱਤੇ ਆ ਕੇ ਜਿਹੜੀ ਹੈ ਰੁਕ ਜਾਂਦੀ ਹੈ। ਡੋਨਲਡ ਟਰੰਪ ਹੋਰਾਂ ਦੀ ਇਹ ਪਹਿਲੀ ਕੋਸ਼ਿਸ਼ ਨਹੀਂ ਹੈ, ਦੂਜੀ ਕੋਸ਼ਿਸ਼ ਹੈ। ਇਸ ਤੋਂ ਪਹਿਲਾਂ ਵੀ 6 ਕੁ ਮਹੀਨੇ ਪਹਿਲਾਂ ਉਹ ਮਿਲ ਕੇ ਗਏ ਨੇ ਰਸ਼ੀਆ ਦੇ ਨਾਲ, ਗੱਲਬਾਤ ਉਹਨਾਂ ਦੀ ਹੋਈ ਹੈ ਪਹਿਲਾਂ ਵੀ, ਜਿਹਦੇ ਵਿੱਚ ਜਿਹੜਾ ਆਪਣੇ ਜ਼ੈਲੈਂਸਕੀ ਹੈ ਉਹਨਾਂ ਨੂੰ ਨਹੀਂ ਸੀ ਸੱਦਿਆ ਗਿਆ ਤੇ ਇਸ ਕਰਕੇ ਉਹਨੇ ਇਤਰਾਜ਼ ਜਿਹਾ ਵੀ ਜਤਾਇਆ ਸੀ, ਤੁਹਾਨੂੰ ਯਾਦ ਹੋਣਾ ਇਹ ਘਟਨਾ ਹੋਈ ਹੈ। ਸੋ ਮਤਲਬ ਕਹਿਣ ਦਾ ਵੀ ਦੋਨਾਂ ਪਾਸਿਓਂ ਇਹ ਗੱਲਾਂ ਕਹੀਆਂ ਜਾ ਰਹੀਆਂ ਕਿ ਸਾਡੀਆਂ ਸ਼ਰਤਾਂ ਦੇ ਉੱਤੇ ਜੰਗ ਜਿਹੜੀ ਰੁਕੇ, ਸੀਜ਼ ਫਾਇਰ ਹੋਵੇ, ਪਰ ਉਹ ਨਹੀਂ ਹੋਣ ਦਾ ਨਾਮ ਲੈ ਰਿਹਾ, ਕਿਉਂਕਿ ਰਸ਼ੀਆ ਵੀ ਜਿਹੜਾ ਹੈਗਾ ਉਹ ਸਖਤ ਹੈ, ਉਹਨੇ ਆਪਣਾ ਸਖਤ ਸਟੈਂਡ ਲਿਆ ਹੋਇਆ, ਤੇ ਇਧਰੋਂ ਯੂਰਪ ਯੂਨੀਅਨ ਜਿਹੜੀ ਗੱਲ ਕਹਿ ਰਹੀ ਹੈ ਜਾਂ ਯੂਕਰੇਨ ਕਹਿ ਰਿਹਾ ਭਈ ਸਾਡੇ ਇਲਾਕੇ ਵੀ ਵਾਪਸ ਕਰੋ ਤੇ ਸਾਡੀਆਂ ਗੱਲਾਂ ਵੀ ਸਾਰੀਆਂ ਜਿਹੜੀਆਂ ਉਹ ਮੰਨਣੀਆਂ ਪੈਣਗੀਆਂ। ਸੋ ਇਸ ਕਰਕੇ ਜਿਹੜੀ ਜੰਗ ਹੈ ਉਹ ਕੰਟੀਨਿਊਸਲੀ ਚੱਲਦੀ ਆ ਰਹੀ ਹੈ। ਸੋ ਡੋਨਲਡ ਟਰੰਪ ਹੋਰੀ ਵੀ ਤਾਂ ਹੀ ਕਸੂਤੇ ਫਸੇ ਨੇ ਨਾ ਕਿ ਦੋਨੋਂ ਪਾਸਿਆਂ ਦੀ ਉਹਨਾਂ ਨੂੰ ਸੁਣਨੀ ਪੈ ਰਹੀ ਹੈ ਵੀ ਮੈਂ ਇੱਕ ਧਿਰ ਨੂੰ ਝੁਕਾ ਵੀ ਨਹੀਂ ਸਕਦਾ, ਦੂਜੀ ਧਿਰ ਨੂੰ ਕਹਿ ਵੀ ਨਹੀਂ ਸਕਦਾ। ਸੋ ਦੋਨੋਂ ਪਾਸੇ ਜਿਹੜੇ ਨੇ ਉਹ ਦੇਖਣੇ ਪੈ ਰਹੇ ਆ ਡੋਨਲਡ ਟਰੰਪ ਹੋਰਾਂ ਨੂੰ। ਜੀ।
ਜੀ ਦਲਜੀਤ ਸਿੰਘ ਜੀ, ਤੁਸੀਂ ਕਾਫੀ ਐਕਸਪਰਟ ਮੰਨੇ ਜਾਂਦੇ ਹੋ ਪੰਜਾਬੀ ਦੇ ਵਿੱਚ ਜੀਓ ਪੋਲਿਟਿਕਸ ਨੂੰ ਲੈ ਕੇ, ਜਿਸ ਤਰੀਕੇ ਨਾਲ ਤੁਸੀਂ ਬੜੇ ਬੜੇ ਇਸ਼ੂ ਨੂੰ ਬੜੇ ਸੁਖਾਲੇ ਢੰਗ ਨਾਲ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀ ਇਸ ਮਿਹਨਤ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਜੋ ਤੁਸੀਂ ਇੰਨੀ ਮਿਹਨਤ ਸਾਡੇ ਦਰਸ਼ਕਾਂ ਲਈ ਕਰਦੇ ਹੋ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
Thank you ਜੀ, thank you, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਦਿਲੋਂ ਪਿਆਰ ਕਰਦੇ ਆ।